ਉਹ ਸਾਡੇ ਗਵਾਂਢੀ ਆ ਉਹ ਕਿਉਂ ਕਹਿੰਦੇ ਡੀਜੇ ਡੂਜੇ ਲਾਇਆ ਇਹ ਤੇ ਚਲੋ ਡੀਜੇ ਲਾਇਆ ਜਦੋਂ ਰੌਣਕ ਮੇਲਾ ਆਪਣਾ ਕਹਿੰਦੇ ਠੀਕ ਐ ਪਰ ਉਸ ਤੋਂ ਬਾਅਦ ਇਹ ਗੋਲੀਆਂ ਚਲਾਉਂਦੇ ਸੀ ਮੇਰੇ ਨੂੰ ਮੈਂ ਖਲਾ ਕੇ ਮੈਂ ਕਿਹਾ ਮੈਂ ਬਈ ਤੁਸੀਂ ਇਦਾਂ ਕਰੋ ਵੀ ਆਪਣਾ ਗੋਲੀਆਂ ਨਾ ਚਲਾਓ ਉਸ ਤਰ੍ਹਾਂ ਆਪਣਾ ਜਿਹੜਾ ਤੁਸੀਂ ਗੱਲਾਂ ਤੁਸੀਂ ਰੌਣਕ ਮੇਲਾ ਕਰੋ ਉਹਨਾਂ ਨੇ ਖਲਾ ਕੇ ਉਸ ਵੇਲੇ ਥਾਰ ਥਾਰ ਮਾਰਨ ਲੱਪੇ ਆ ਉਹ ਪਿੱਛੇ ਸਾਡੇ ਮੇਰੇ ਪਰਿਵਾਰ ਹੀ ਪਿੱਛੇ ਸਾਰੇ ਉਹ ਮੈਨੂੰ ਸਿਡਾਉਣ ਨੂੰ ਆਏ ਉਹਨਾਂ ਨੂੰ ਮਾਰਨ ਲੱਪੇ ਆ ਉਹ ਦੇ ਫਿਰ ਬੋਲਾ ਦੇ ਬੋਲਾ ਬੂਏ ਪਰਨੰਦੇ ਬੂਏ ਦੇ ਮਾਰੀਆਂ ਬਾਰੀਆਂ ਭੰਤੀਆਂ ਸ਼ੀਸ਼ੇ ਤੋੜੇ ਉਹਨਾਂ ਨੇ ਤੇ ਕਾਫੀ ਵੱਲੋਂ ਨੁਕਸਾਨ ਕੀਤਾ ਹੈ ਘਰ ਦੀ ਕੁਛ ਬੱਚਾ ਬੁਚਾ ਨਹੀਂ ਹੱਥੀ ਪਈ ਹੋਇਆ ਕੰਨਾਂ ਨੇ ਕੁੜੀਆਂ ਵੀ ਨਹੀਂ ਛੱਡੀਆਂ ਸਾਡੀਆਂ ਕੁੜੀਆਂ ਨੂੰ ਸੜਕ ਦੇ ਗਲੀ ਦੇ ਵਿੱਚ ਹੀ ਵੀ ਬਹੁਤ ਥੜ-ਥੜ ਮਾਰੇ ਹੋਏ ਆ ਸਾਰੀ ਗਲੀ ਨੂੰ ਪਤਾ ਹੈਗਾ ਇਹ ਉਹ ਮਸ਼ੀਨਾ ਪੂਰੇ ਟੁੱਟ ਟੋਏ ਰਹੇ ਸਾਡੇ ਰਿੱਟਾ ਰੂੜੇ ਇੰਨੇ ਚਲਾਈਆਂ ਕਿਤੇ ਕੁਰਸੀਆਂ ਚਲਾਈਆਂ ਇੰਨਾ ਬੁਰਾ ਹਾਲ ਕੀਤਾ ਤੇ ਜੀਠ ਮੇਰਾ ਕੰਮ ਤੋਂ ਆਇਆ ਵਾ ਉਹਨਾਂ ਨੇ ਕਿਹਾ ਵੀ ਤੁਸੀਂ ਗੋਲੀ ਨਾ ਚਲਾਓ ਤਾਂ ਨਾ ਫਾਇਰਿੰਗ ਨਾ ਕਰੋ ਬੱਚੇ ਕੋਠੇ ਦੇਖਣ ਦੇ ਆ ਤੇ ਇਹਨੇ ਮੁੰਡੇ ਨੇ ਫੜ ਕੇ ਤੇ ਗਾਲ ਕੱਢਦੀ ਉਹਨਾਂ ਨੂੰ ਠੀਕ ਐ ਬਾਅਦ ਵਿੱਚ ਮੇਰੇ ਘਰ ਵਾਲਾ ਤੇ ਮੇਰਾ ਬੇਟਾ ਛੜਵਾਣ ਗਏ ਉਹਨਾਂ ਨੂੰ ਇਹਨਾਂ ਨੇ ਕੀ ਕੀਤਾ ਉਹਨਾਂ ਨੂੰ ਫੜ ਲਿਆ ਇਹਨਾਂ ਨੇ ਦਵਾ-ਦਵਾ ਘਾਲੇ ਥੱਲੇ ਉਹਨਾਂ ਨੇ ਮਾਰਨੇ ਸ਼ੁਰੂ ਕਰ ਦਿੱਤੇ ਘੜੇ ਪੰਜਾਬ ਸਰਕਾਰ ਤੇ ਬਹੁਤ ਕੁਝ ਕਹਿ ਰਹੀ ਐ ਤੁਹਾਡੇ ਸਾਹਮਣੇ ਹੀ ਐ ਸਰ ਦੇਖੋ ਕੀ ਹਾਲ ਗਲੀ 'ਚ ਬੱਚਾ-ਬੱਚਾ ਦੇ ਵੇਚਦਾ ਪਿਆ ਇਧਰ ਗਲੀ 'ਚ ਚਿੱਟਾ ਇਹ ਦੇ ਬਸ ਪਤਾ ਨਹੀਂ ਹੁਣ ਸਾਰੇ ਜੇਲ੍ਹੋਂ ਆਏ ਰੇ ਬਸ ਕਿੰਨੇ ਅਸੀਂ ਬਦਮਾਸ਼ ਬਣ ਗਏ ਸਾਨੂੰ ਇਹ ਲੜਾਈਆਂ ਝਗੜੇ ਨਹੀਂ ਕਰਨੇ ਹੁੰਦੇ ਕਿਉਂਕਿ ਅਸੀਂ ਹੈਗੇ ਫੈਮਲੀ ਵਾਲੇ ਬੰਦੇ ਤੇ ਸਾਡੀਆਂ ਜਨਾਨੀਆਂ ਇਕੱਲੀਆਂ ਅੰਦਰ ਹੀ ਅਸੀਂ ਬਾਹਰ ਮੁੰਡੇ ਨੂੰ ਬਚਾਉਂਦੇ ਬਚਾਉਂਦੇ ਪਰਲੇ ਕਹੇ ਦੇ ਘਾਰਵਾੜਿਆ ਲੱਗੇ ਗਵਾਂਡੀਆਂ ਦੇ ਇਹ ਆਣ ਕੇ ਕੁੜੀਆਂ ਦੇ ਹੱਥੀ ਪੈਣ ਲੱਪੇ ਹੁੰਦੇ ਕਹਿੰਨ ਨੇ ਕੀ ਕੀਤਾ ਤਰਪਾਨਾਂ ਲੈ ਕੇ ਮੁਰਕੇ ਭੱਜ ਗਏ ਪਿਆਓ ਲਲਕਾਰਾ ਜੇਠ ਮੇਰੇ ਨੂੰ ਇਹਨਾਂ ਪਿਸਤੌਲ ਦਿਖਾਈ ਆ ਜੇਠ ਮੇਰੇ ਨੂੰ ਆਂਦੇ ਪਏ ਤੈਨੂੰ ਹੁਣ ਗੋਲੀ ਮਾਰਨੀ ਹੈ ਡੀਜੇ ਨੂੰ ਮੰਨਦ ਕਰਾਉਣ ਤੋਂ ਲੈ ਕੇ ਇੱਕ ਝਗੜਾ ਹੋਇਆ ਸੀ ਇੰਦਰਾ ਕਲੋਨੀ ਵਿੱਚ ਉਹਦੇ ਵਿੱਚ ਜਿਹੜਾ ਵੀ ਫੇਅਰ ਲਾਚ ਕਰ ਦਿੱਤੀ ਗਈ ਹੈ ਉਹਦੇ ਵਿੱਚ ਜਿਹੜੇ ਸੀ ਰੇਡ ਕਰਨੇ ਤੇ ਦੋਸ਼ੀਆਂ ਨੂੰ ਜਲਦੀ ਹੀ ਫੜ ਲਏ ਹਾਂ ਹਾਂਜੀ ਭਾਈ ਕੀ ਨਾਮ ਹੈ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਕਿਹੜਾ ਲੱਗਦਾ ਇੰਦਰਾ ਕਲੋਨੀ ਰਹਿੰਦੇ ਆਸੀਂ ਕੀ ਮਾਮਲਾ ਹੈ ਭਾਜੀ ਰਾਤੀ ਮੈਂ ਕੰਮ ਤੋਂ ਆਉਂਦਿਆਂ ਸਾਡੇ ਗੁਆਂਢੀ ਆ ਉਹ ਕਿਹਨੂੰ ਕਹਿੰਦੇ ਨੇ ਡੀਜੇ ਡੂਜੇ ਲਾਇਆ ਇਹ ਤਾਂ ਚਲੋ ḍīje light ਰੌਣਕ ਮੇਲਾ ਆਪਣਾ ਕੰਦੇ ਠੀਕ ਐ ਪਰ ਉਸ ਤੋਂ ਬਾਅਦ ਇਹ ਗੋਲੀਆਂ ਚਲਾਉਂਦੇ ਸੀ ਮੇਰੇ ਨੂੰ ਮੈਂ ਖਿਲਾੜ ਕੇ ਮੈਂ ਕਿਹਾ ਮੈਂ ਬਈ ਤੁਸੀਂ ਇਦਾਂ ਕਰੋ ਵੀ ਆਪਣਾ ਗੋਲੀਆਂ ਨਾ ਚਲਾਓ ਉਸ ਤਰ੍ਹਾਂ ਆਪਣਾ ਜਿਹੜਾ ਤੁਸੀਂ ਗੱਲਾਂ ਤੁਸੀਂ ਰੌਣਕ ਮੇਲਾ ਕਰੋ ਉਹਨਾਂ ਨੇ ਖਿਲਾੜ ਕੇ ਉਸ ਵੇਲੇ ਥਾਰ ਥਾਰ ਮਾਰਨ ਲੱਪੇ ਆ ਉਹ ਪਿੱਛੇ ਸਾਡੇ ਮੇਰੇ ਪਰਿਵਾਰ ਹੀ ਪਿੱਛੇ ਸਾਰੇ ਉਹ ਮੈਨੂੰ ਛਡਾਉਣ ਨੂੰ ਆਏ ਉਹਨਾਂ ਨੂੰ ਮਾਰਨ ਲੱਪੇ ਆ ਛੋਟਾ ਬ੍ਰਦਰ ਐ ਮੇਰਾ ਹਵੀ ਬ੍ਰਦਰ ਮਾਮਾ ਜੀ ਆ ਬੱਚੇ ਸਾਡੇ ਫੈਮਿਲੀ ਸਾਰੇ ਫੈਮਿਲੀ ਸਾਡੇ ਜਿੰਨੇ ਉਹ ਨਸ਼ੇ ਨਾਲ ਪੂਰੇ ਟੋਟੋਏ ਹੋਏ ਸੀ ਸਾਡੇ ਡਾਇਰੈਕਟਰ ਉਹਨੇ ਚਲਾਈ ਹੈ ਕਿਤੇ ਕੁਰਸੀਆਂ ਚਲਾਈਆਂ ਐ ਇੰਨਾ ਬੁਰਾਲ ਕੀਤਾ ਠੀਕ ਹੈ ਜੀ ਕਿਉਂ ਇੰਨਾ ਦੇ ਇੰਨੇ ਭਾਜੀ ਇਹ ਇਹਨਾਂ ਨੂੰ ਕੈਸ਼ਓ ਨਹੀਂ ਕਰਦੀ ਪੁਲਿਸ ਅਸੀਂ ਤੇ ਇਹਨਾਂ ਨੂੰ ਕਾਰਨ ਕੋਈ ਨਹੀਂ ਕਾਰਨ ਨਹੀਂ ਤੇ ਇਹ ਗੱਲ ਸਮਝਾਈ ਹੈ ਵੀ ਬਾਈ ਗਲੀ ਜੇਸਾ ਗੋਲੀ ਗਲੀ ਨਾ ਚਲਾਓ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਕਿ ਬੱਚੇ ਬੁੱੱਚੇ ਕਿਹਦੇ ਵਜੂਤ ਜਾਊਗੇ ਤੇ ਉਹ ਸਾਰੇ ਨਸ਼ੇ ਜਿੰਨੇ ਟੋਟੋਏ ਪਏ ਸਾਰੇ ਸਾਰੇ ਆਣ ਕੇ ਪੈ ਗਏ ਤੂੰ ਕਿਹਾ ਕਿਉਂ ਆ ਸਾਨੂੰ ਜਿਹੜੀ ਗੋਲੀ ਚਲਾਈ ਉਹ ਅਸਲਾ ਲਾਇਸੈਂਸੀ ਹੈਗਾ ਜੀ ਨਹੀਂ ਜੀ ਨਹੀਂ ਉਹ ਨਜਾਇਜ਼ ਨਜਾਇਜ਼ ਦੋ ਨੰਬਰੀ ਹੈਗੀਆਂ ਨਾ ਉਹ ਅੱਗੇ ਵੀ ਪੁਲਿਸ ਵਾਲਿਆਂ ਨੂੰ ਕਾਫੀ ਗਰ ਕਰਦੇ ਚੋਰੀਆਂ ਜਾਂਦੀਆਂ ਕਿੰਨੀਆਂ ਗੋਲੀਆਂ ਚਲਾਈਆਂ ਇਹਨੇ ਬਾਏ ਉਹ 8-10 ਫਾਇਰ ਕੀਤੇ ਇਹਨਾਂ ਨੇ ਤਾਂ ਹੁਣ ਪਤਾ ਨਹੀਂ ਇਹਨਾਂ ਨੇ ਕਿੱਥੇ ਕਿੱਥੇ ਛੋੜ ਦਿੱਤੇ ਆ ਉਹ ਸਾਨੂੰ ਤੇ ਇੱਕ ਜਿਹੜਾ ਲੱਭਾ ਹੀ ਦੋ ਹੀ ਫੜਾ ਆਏ ਉਹਨਾਂ ਨੂੰ ਜਾਇ ਉਹ ਥਾਣੇ ਭਾਜੀ ਕਿੰਨੇ ਜਣੇ ਹੈਗੇ ਹੁਣ ਕਿਹਨੂੰ ਦੱਸਾਂ ਇਹ ਆ ਨਾਲ ਹੀ ਵਿਚਾਰ ਹੋਣਾ ਦੇ ਸਾਡੇ ਗਵਾਂਢੀ ਆ ਉਹ ਉਹਨਾਂ ਨੇ ਉਹ ਅੱਗੇ ਵੀ ਇਸ ਤਰ੍ਹਾਂ ਹੀ ਹਰ ਕੋਈ ਦੂਜੇ ਤੀਜੇ ਦੇਣੀ ਆਪਣਾ ਕਈ ਫੰਕਸ਼ਨ ਕਰਦੇ ਉਹ ਕਈ ਗੋਲੀਆਂ ਚਲਾਉਣ ਲੱਪੰਦੇ ਨਾਲ ਨਾਲ ਹੀ ਕੀ ਮੰਗੀ ਕਰਦੇ ਮੰਗ ਪਾਈ ਸਾਨੂੰ ਇਨਸਾਫ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਭਾਈ ਸਾਡਾ ਸਾਰਾ ਪਰਿਵਾਰ ਹੀ ਘਰੋਂ ਲੜਦਾ ਸੀ ਨੇ ਅਹੀਂ ਹੋ ਗਈਆਂ ਸਿਸਡੀ ਹੀ ਗਈ ਹਾਂਜੀ ਹਾਂਜੀ ਸਾਡੇ ਤੋਂ ਗਈ ਹੈ ਜੀ ਨੇ ਪਰੇ ਕੀ ਨਾਮ ਸਰ ਮੇਰਾ ਨਾਮ ਸ਼ਮੀ ਹੈ ਗਾਇ ਮੈਂ ਦਾ ਕਲੋਨੀ ਬੀਠਾ ਰੋਡ ਤੇ ਰਹਿਣ ਵਾਲਾ ਹੈ ਗਾਇ ਜੀ ਤਾਂ ਮਾਮਲਾ ਇਹ ਸੀ ਡੀਜ ਡੂਜੇ ਲਾਇਆ ਉਹਨਾਂ ਨੇ ਗਲੀ ਵਿੱਚ ਆਪਣਾ ਦੇ ਅਸੀਂ ਤੇ ਘਰਾਂ ਘਰਾਂ 'ਚ ਬੈਠੋਏ ਆਪਣੇ ਆਂਢੀ ਗੁਆਂਢੀ ਰਹੀ ਅਸੀਂ ਆਪਣੇ ਘਰ 'ਚ ਬੈਠੇ ਵੀ ਸਾਨੂੰ ਪਤਾ ਵੀ ਇਹ ਕਿਹੋ ਜਿਹਾ ਕੰਮ ਕਰਦੇ ਪੁੱਠੇ ਸਿੱਦੇ ਤਾਂ ਕਰਕੇ ਆਪਣਾ ਨਾ ਇਨਟਰਫੇਅਰ ਇੰਟਰਸਟ ਨਹੀਂ ਲੈਣੇ ਨਾ ਜੀ ਬਸ ਇਹ ਜੀ ਵੀ ਇਹ ਆਪਣਾ ਅੰਦਰ ਬੈਠੇ ਹੈ ਵੱਡਾ ਬ੍ਰਦਰ ਜੋਬ ਤੋਂ ਆਇਆ ਸੀ ਤੇ ਉਹਨਾਂ ਨੇ ਕਿਹਾ ਟਾਕਿੰਗ ਕੀਤੀ ਵੀ ਯਾਰ ਫਾਇਰਿੰਗ ਨਾ ਕਰੋ ਨਾ ਕਰੋ ਨਹੀਂ ਕਿਹੜੇ ਲੱਗ ਜੂਗੀ ਬਸ ਉਹਨਾਂ ਨੇ ਇਹੋ ਈ ਇਸ਼ੂ ਬਣਾ ਲਿਆ ਵੀ ਸਾਨੂੰ ਕਿਹਾ ਕਿ ਉਹ ਦੇ ਫਿਰ ਬੋਲਾ ਦੇ ਬੋਲਾ ਬੂਏ ਪਨੰਦੇ ਆ ਬੂਏ ਦੇ ਮਾਰੀਆਂ ਬਾਰੀਆਂ ਭੰਤੀਆਂ ਸ਼ੀਸ਼ੇ ਤੋੜੇ ਉਹਨਾਂ ਨੇ ਤੇ ਕਾਫੀ ਵੱਡਾ ਨੁਕਸਾਨ ਕੀਤਾ ਹੈ ਘਰ ਸੀ ਕੁਛ ਬੱਚੇ ਬੂਚਾ ਦੇ ਹੱਥੀ ਪਏ ਹੋਏ ਆ ਕੰਨਾਂ ਨੇ ਕੁੜੀਆਂ ਵੀ ਨਹੀਂ ਛੱਡੀਆਂ ਸਾਡੀਆਂ ਮੈਂ ਕੁੜੀਆਂ ਨੂੰ ਵੀ ਸੜਕ ਦੇ ਗਲੀ ਦੇ ਵਿੱਚ ਹੀ ਬਹੁਤ ਥੜ ਥੜ ਮਾਰੇ ਹੋਏ ਆ ਸਾਰੀ ਗਲੀ ਨੂੰ ਪਤਾ ਹੈਗਾ ਇਹ ਪੁਲਿਸ ਨੇ ਪਤਾ ਇਹ ਬਾਰੇ ਪੁਲਿਸ ਨੇ ਖੁਦ ਵੀਡੀਓ ਬਣਾਈ ਹੋਈ ਆਪ ਪੁਲਿਸ ਵਾਲੇ ਨੇ ਉਹਦੇ ਆਪ ਕਹਿੰਦੇ ਕਹਿੰਦੇ ਸਾਡੇ ਕੋਲ ਪਿਸਟਲ ਹੈਗਾ ਕਰੀਏ ਕੁਛ ਪੋਸ ਪੁਲਸ ਵਾਲੇ ਕਹਿੰਦੇ ਅਸੀਂ ਜਿਹੜੇ ਲੋਏ ਤੇ ਹੈਗੇ ਜਿਹੜਾ ਅਸੀਂ ਤਾਂ ਇਹਨੇ 50 60 ਮੁੰਡੇ ਹੈਗੇ ਕਹਿੰਦਾ ਆਪਾਂ ਕਿੱਥੋਂ ਵਿੱਚ ਆ ਸਕਦੇ ਉਹ ਪੁਲਸ ਦੇ ਹੁੰਦੇ ਤੇ ਉਹ ਸਾਡੇ ਤੇ ਸਿਰ ਪਾੜੇ ਉਹਨਾਂ ਨੇ ਪੁਲਸ ਦੇ ਹੁੰਦੇ ਹੀ ਪੀਸੀਆਰ ਵਾਲੇ ਆਏ ਸੀ ਤੇ ਪੀਸੀਆਰ ਵਾਲੇ ਆਏ ਤੇ ਉਹਨਾਂ ਦੇ ਆਪਾਂ ਉਹਦੇ ਹੌਸਲੇ ਤੇ ਹੀ ਆਪਾਂ ਬਾਹਰ ਨਿਕਲੇ ਵੀ ਚਲੋ ਜੀ ਪੁਲਿਸ ਆ ਗਈ ਤੇ ਚਲੋ ਚੱਲ ਜੰਨੇ ਬਾਹਰੋਂ ਤੇ ਕੋਈ ਨਹੀਂਗਾ ਪੁਲਸ ਦੇ ਹੁੰਦੇ ਹੀ ਉਹਨਾਂ ਨੇ ਸਾਡੇ ਉੱਤੇ ਸਾਰੇ ਉੱਤੇ ਫੇਸ ਸਿਰ ਮੂੰਹ ਪਾੜੇ ਉਹਨਾਂ ਨੇ ਸਾਡੇ ਸਾਰਿਆਂ ਦੇ ਉਸ ਵਾਲੋਂ ਨਿਕਲ ਰੋਕਦਾ ਉਸ ਵਾਲੋਂ ਹਾਲੇ ਤੱਕ ਕੁਝ ਨਹੀਂ ਐਕਸ਼ਨ ਹੋਇਆ ਬਸ ਪਰਚਾ ਪੁਰਚਾ ਦੇ ਕਰਵਾਏ ਹੋਏ ਕੰਮਕਾਰ ਕੀ ਨਾ ਕਰ ਬਾਰੇ ਕੰਮਕਾਰ ਸਰ ਬੇਲੀ ਆ ਗਏ ਲਫੰਗੜ ਹੈਗੇ ਆ ਕੰਮਕਾਰ ਤਿੰਨੇ ਭਰਾ ਕੋਈ ਨਹੀਂ ਕਰਦੇ ਚਿੱਟਾ ਛੋਟਾ ਵੇਚਦੇ ਸਾਰੀ ਗਲੀ ਨੂੰ ਪਤਾ ਸਾਡੇ ਇੰਦਰਗਲੀ ਮੀਠਾ ਰੋਡ ਤੱਕ ਪਤਾ ਹੈ ਨਹੀਂ ਜੀ ਪੰਜਾਬ ਸਰਕਾਰ ਦੇ ਕਹਿ ਰਹੀ ਹੈ ਜੁੱਧ ਨਾ ਪੰਜਾਬ ਸਰਕਾਰ ਤੇ ਬਹੁਤ ਕੁਝ ਕਹਿ ਰਹੀ ਹੈ ਤੁਹਾਡੇ ਸਾਹਮਣੇ ਹੀ ਆ ਸਰ ਦੇਖੋ ਕੀ ਹਾਲ ਗਲੀ ਜੇ ਬੱਚਾ ਬੱਚਾ ਤੇ ਵੇਚਦਾ ਪਿਆ ਅਦਰ ਗਲੀ ਜੇ ਚਿੱਟਾ ਇਹ ਤੇ ਬਸ ਪਤਾ ਨਹੀਂ ਹੁਣ ਸਰ ਜੇਲ੍ਹੋਂ ਆਏ ਰੇ ਬਸ ਕਹਿੰਦੇ ਅਸੀਂ ਬਦਮਾਸ਼ ਬਣ ਗਏ ਆ ਸਾਨੂੰ ਇਹ ਲੜਾਈਆਂ ਝਗੜੇ ਨਹੀਂ ਕਰਨੇ ਹੁੰਦੇ ਕਿਉਂਕਿ ਅਸੀਂ ਹੈਗੇ ਫੈਮਿਲੀ ਵਾਲੇ ਬੰਦੇ। ਗਾਂ ਖਤਰਾ ਦਾ ਗਾਂ ਬਿਲਕੁਲ ਖਤਰਾ ਹੀ ਖਤਰਾ ਹੈ ਜੀ ਸਾਡੇ ਬੱਚੇ ਹੈਗੇ ਜਵਾਨ ਪੜਨ ਪੜਨ ਜਾਂਦੇ ਸਕੂਲਾਂ ਕਾਲਜਾਂ ਤੇ ਇਹਦੇ ਸਾਨੂੰ ਬਹੁਤ ਸਾਡਾ ਡਰ ਹੈਗਾ ਇਹਨਾਂ ਤੋਂ ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਪੁਲਿਸ ਕਦੀ ਨਹੀਂ થયું ਗੇੜਾ ਮਾਰਦੇ ਵੀ ਕਰੀ ਮਲੇ ਜੀ। ਨਾ ਜੀ ਨਾ ਜੀ ਨਾ ਇਹ ਪਿੱਛੇ ਵੀ ਕੇਸ ਹੋਇਆ ਫੈਕਟਰੀ ਵਾਲਾ ਵੀ ਕੇਸ ਹੋਇਆ ਸੀ ਇਹਨਾਂ ਦੇ ਉੱਤੇ। ਉਦੋਂ ਵੀ ਇਹਨਾਂ ਨੇ ਬੁਇਆ ਬੁਇਆ ਕੁੱਟੇ ਪੈਸ ਬੁਇਆ ਖੋਈ ਖਵਾ ਖਵਾ ਕਰਦੇ ਆ। ਆ ਹੁਣ ਨਾ ਨੇ ਦੇਖੋ ਉਹ ਵੀ ਕੇਸ ਵੀ ਕਹਿੰਦੇ ਕੋਈ ਨਹੀਂ ਜਿੱਥੇ ਇਨੇ ਕੇਸ ਇੱਕ ਹੋਰ ਪੁਕਤ ਲਾਗੇ ਕਹਿੰਦੇ ਸਾਡੇ ਦੇ ਪਹਿਲੀ ਵਾਰੀ ਥੋੜਾ ਕੇਸ ਹੋਣਾ ਸਾਡਾ ਤਾਂ ਕਹਿੰਦੇ ਓਨ ਜਾਣੀ ਲੱਗ ਰਿਹਾਦਾ ਸਾਡੇ ਦੇ ਘਰ ਹੈਗਾ ਜੇਲ ਪੁਲਸ ਦਾ ਡਾਡੂ ਨਹੀਂ ਪੁਲਸ ਦਾ ਮਾਸਾ ਨਹੀਂ ਡਾਰੇਗਾ ਜੇ ਪੁਲਸ ਰ ਡਾਰੇ ਹੋਏ ਤੇ ਐਕਸ਼ਨ ਨਾ ਕਰੇ ਹੁਣ ਮੈਂ ਮੈਂ ਵੀ ਜਵਾਨ ਮੁੰਡਾ ਮੇਰਾ ਵੀ ਕੀ ਕਰਦਾ ਮੈਂ ਵੀ ਦਾਤਰ ਫੜ ਕੇ ਜਿੱਦੀ ਮਰਜ਼ੀ ਧੋਨ ਲਾਦਾ ਲੇਕਿਨ ਸਾਡੇ ਕੋਈ ਚੀਜ਼ਾ ਹੈ ਨਹੀਂ ਆਪਾਂ ਇਹ ਕੰਮ ਕਰਨੇ ਨਹੀਂ ਹੈ ਹੁਣ ਕੀ ਮੰਗਦੇ ਮੰਗੇ ਹੋਈ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸੀਸੀਟੀਵੀ ਹੈਗੀ ਸੀਸੀਟੀਵੀ ਹੈਗੀ ਆ ਜੀ ਇਹ ਉਹਦੇ ਵਿੱਚ ਆਇਆ ਸਾਰਾ ਉਹਦੇ ਵਿੱਚ ਇਹੋ ਹੀ ਹੈ ਵੀ ਸਾਡੇ ਬੂਏ ਭਾਂਦੇ ਵੇ 50 60 ਮੁੰਡੇ ਆ ਦੇ ਬੋਤਲਾ ਦੇ ਬੋਲਾ ਕੱਚ ਦੀਆਂ ਮਾਰਦੇ ਪਏ ਸਾਡੇ ਉੱਤੇ ਨਾਲੇ ਬਹੁਤ ਕੁਰਸੀਆਂ ਕਰਸੀਆਂ ਚਲਾਈਆਂ ਹੋਈਆਂ ਕਿਹੜੀ ਨਾ ਜੀ ਗੋਲੀ ਕੀ ਮਾਮਲਾ ਜੀ ਸਾਰਾ ਮਾਮਲਾ ਇਹ ਆ ਕਿ ਸਾਡੇ ਲਾਗੇ ਗਵੰਡੀਆਂ ਦਾ ਫੰਕਸ਼ਨ ਸੀ ਹਾਂ ਜੀ ਮੇਰੀ ਕੰਧ ਨਾਲ ਕੰਧ ਲੱਗਦੀ ਠੀਕ ਹੈ ਤੇ ਇਹਨਾਂ ਨੇ ਕੀ ਕੀਤਾ ਜੇਠ ਮੇਰਾ ਕੰਮ ਤੋਂ ਆਇਆ ਵਾ ਉਹਨਾਂ ਨੇ ਕਿਹਾ ਵੀ ਤੁਸੀਂ ਗੋਲੀ ਨਾ ਚਲਾਓ ਤਾਂ ਨੂੰ ਫਾਇਰਿੰਗ ਨਾ ਕਰੋ ਬੱਚੇ ਕੋਠੇ ਦੇਖਣ ਦੇ ਆ ਤੇ ਇੰਨੇ ਮੁੰਡੇ ਨੇ ਫੜ ਕੇ ਤੇ ਗਾਲ ਕੱਢਦੀ ਉਹਨਾਂ ਨੂੰ ਠੀਕ ਹੈ ਬਾਅਦ ਵਿੱਚ ਮੇਰੇ ਘਰ ਵਾਲਾ ਤੇ ਮੇਰਾ ਬੂ ਬੇਟਾ ਛੜਵਾਣ ਗਏ ਉਹਨਾਂ ਨੂੰ ਇਹਨਾਂ ਨੇ ਕੀ ਕੀਤਾ ਉਹਨਾਂ ਨੂੰ ਫੜ ਲਿਆ ਇਹਨਾਂ ਨੇ ਦਵਾ-ਦਵਾ ਘਾਲੇ ਥੱਲੇ ਉਹਨਾਂ ਨੇ ਮਾਰਨੇ ਸ਼ੁਰੂ ਕਰਤੇ ਕੜੇ ਕੜੇ ਮਾਰੇ ਫਿਰ ਇਹਨਾਂ ਨੇ ਬੱਟੇ ਮਾਰੇ ਫਿਰ ਇਹਨਾਂ ਨੇ ਸ਼ਰਾਬੀਆਂ ਪੇਟੀਆਂ ਭਰੀਆਂ ਇਹਨਾਂ ਦੇ ਕੋਲ ਸੀ ਇਹਨਾਂ ਨੇ ਬੋਤਲਾਂ ਭਰੀਆਂ ਭਰੀਆਂ ਸਾਡੀਆਂ ਬੂਆਂ ਮਾਰਿਆ ਬੂਆਂ ਨੂੰ ਮਾਰਿਆ ਇਹਨਾਂ ਨੇ ਵਾਰੀਆਂ ਨੂੰ ਮਾਰਿਆ ਬਾਹੜੇ ਬੂਆਂ ਦੀਆਂ ਵੀਡੀਓ ਮੈਂ ਤੈਨੂੰ ਦੇਖ ਸਕਦੇ ਜੀ ਠੀਕ ਹੈ ਫਿਰ ਇਹਨਾਂ ਨੇ ਕੀ ਕੀਤਾ ਸਾਡੀਆਂ ਜਨਾਨੀਆਂ ਇਕੱਲੀਆਂ ਅੰਦਰ ਹੀ ਅਸੀਂ ਬਾਹਰ ਮੁੰਡੇ ਨੂੰ ਬਚਾਉਂਦੇ ਬਚਾਉਂਦੇ ਪਰਲੇ ਕਹੇ ਦੇ ਘਾਰਵਾੜੇ ਆ ਲਾਗੇ ਗਵਾਂਡੀਆਂ ਦੇ ਇਹ ਆਣ ਕੇ ਕੁੜੀਆਂ ਦੇ ਹੱਥੀ ਪੈਨ ਲਾ ਪਏ ਅੰਦਰ ਫਿਰ ਮੁਰਕੇ ਇਹਨਾਂ ਨੇ ਕੀ ਕੀਤਾ ਕੁਰਪਾਨਾ ਲੈ ਕੇ ਮੁਰਕੇ ਭੱਜ ਗਏ ਪਿਆਓ ਲਲਕਾਰਾ ਜੇਠ ਮੇਰੇ ਨੂੰ ਇਹਨਾਂ ਪਿਸਤੌਲ ਦਿਖਾਈ ਆ ਜੇਠ ਮੇਰੇ ਨੂੰ ਆਂਦੇ ਪਿੱਛੇ ਤੈਨੂੰ ਹੁਣ ਗੋਲੀ ਮਾਰਨੀ ਆਹੀ ਇਹਨਾਂ ਸਾਰੀ ਗੋਲੀ ਦਿਖਾ ਕੇ ਪਿਸਤੌਲ ਵਿਖਾਈ ਨਾ ਫਿਰ ਇਹਨਾਂ ਵਾਈਫਰ ਕੀਤੇ ਦੋ ਵਾਰੀ ਉਹ ਲਾਗੇ ਗਵਾਂਡੀਆਂ ਦੀ ਕੰਦ ਚ ਵਜਿਆ ਉਹ ਵੀ ਤੁਹਾਨੂੰ ਮੈਂ ਮੇਨ ਦਿਖਾ ਦਿੰਨੀ ਆ ਤੁਹਾਨੂੰ ਮੌਕੇ ਤੇ ਆਈ ਪੀਸੀਆਰ ਵਾਲੇ ਆਏ ਆ ਉਹਨਾਂ ਦੇ ਸਾਹਮਣੇ ਹੀ ਇਹ ਸਾਡੇ ਬੰਦਿਆਂ ਨੂੰ ਤੂਹੀ ਜਾਂਦੇ ਗੋਲੀ ਕੜੇ ਮਾਰੀ ਜਾਂਦੇ ਪਏ ਆ ਅਹੀਂ ਫੇਰ ਵੀ ਉਹਨਾਂ ਨੂੰ ਕੁਛ ਕਿਹਾ ਫੇਰ ਵੀ ਸਾਡੀਆਂ ਜਨਾਨੀਆਂ ਆਪਣੇ ਬੰਦਿਆਂ ਨੂੰ ਫੜ-ਫੜ ਛੁਰਵਾਣੀਆਂ ਵਾ ਫੇਰ ਵੀ ਸਾਡਾ ਮੇਰਾ ਬੇਟਾ ਗਿਆ ਗਾੜੀ ਫੇਰ ਮੇਰੇ ਛੋਟੇ ਜੇਠ ਗਿਆ ਸ਼ਮੀ ਗਿਆ ਸਾਡਾ ਮੇਰਾ ਦਿਓਰ ਮੇਰਾ ਮਾਮਾ ਸੋਹਰਾ ਆਇਆ ਵਾ ਪਰ ਬੱਚਿਆਂ ਦਾ ਵੇਖਣ ਆਇਆ ਤੇ ਉਹਨਾਂ ਨੇ ਉਹਨਾਂ ਨੂੰ ਵੀ ਫੜ ਕੇ ਇੱਟ ਉਹਦੀ ਅੱਖ ਤੇ ਮਾਰਤੀ ਆ ਪੀਸੀਆਰ ਵਾਲੇ ਮੌਕੇ ਤੇ ਆਏ ਆ ਪਰ ਉਹਨਾਂ ਨੇ ਕੋਈ ਨਹੀਂ ਉਹਨਾਂ ਦੀ ਸੁਣਵਾਈ ਹੋਈ ਮੌਕੇ ਤੇ ਆਣ ਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਪੀਸੀਆਰ ਵਾਲਿਆਂ ਨੂੰ ਕਿਹਾ ਕਿ ਤੁਸੀਂ ਵੀ ਚੱਲ ਜਓ ਨਹੀਂ ਤੇ ਮੈਂ ਤੁਹਾਡੇ ਗੋਲੀ ਮਾਰ ਦਾਂਗਾ ਫੇਰ ਪੁਲਿਸ ਵਾਲਿਆਂ ਨੇ ਆਪਣੇ ਪੀਸੀਆਰਿਆਂ ਨੇ ਪਿਸਤੌਲ ਕੱਢੀ ਆ ਤੇ ਉਹ ਫਿਰ ਫੀਦੋੜੋ ਪੀਸੀਆਰ ਵਾਲਿਆਂ ਨੇ ਫੋਨ ਉਹਨਾਂ ਨੇ ਆਪਣੀ ਰਵਾਲ ਕੱਟੇ ਹਾਂ ਉਹਨਾਂ ਦੀ ਵੀ ਬਾਤ ਸੱਟ ਲੱਗੀ ਪੀਸੀਆਰ ਵਾਲੇ ਦੋਨੋਂ ਬੰਦੇ ਸੀ ਉਹ ਵੀ ਮੁਲਾਜ਼ਮ ਕੰਮ ਕੀ ਕਰਦੇ ਕੰਮੇ ਕੁਛ ਨਹੀਂ ਕਰਦੇ ਚਿੱਟਾ ਵੇਚਦੇ ਜੀ ਚਿੱਟਾ ਵੇਚਦੇ ਨਾਲਾ ਕਵਲ ਦਾ ਮੁੰਡਾ ਮੇਨ ਹੈੱਡ ਵਾ ਇਹ ਕੋਈ ਕੁੜੀ ਕਿਹਦੀ ਕੱਢ ਕੇ ਲਿਉਂਦੇ ਇਹ ਤਾਂ ਵੀ ਆਪਣੇ ਘਰਵਾਰ ਕੇ ਰਾਤ ਰੱਖਦੇ ਦਿਨੇ ਲਾ ਮੈਜਿਕ ਕਰਵਾ ਦਿੰਦੀ ਆ ਠੀਕ ਹੈ ਤੇ ਚਿੱਟਾ ਵੇਚਦੇ ਸ਼ਰੀਆਂ ਮੈਂ ਕਹਿੰਦੇ ਥਾਣੀ ਖੁਦ ਵੇ ਨਹੀਂ ਇਹਨਾਂ ਨੂੰ ਇਹਨਾਂ ਨੂੰ ਅਜੇ ਤੱਕ ਨਹੀਂ ਕੋਈ ਕਾਬੂ ਕੀਤਾ ਮੈਂ ਉੱਤੋਂ ਵੇਖਦੀ ਆ ਮੈਨੂੰ ਸੁੱਕ ਕਹਿੰਦੇ ਭਾਬੀ ਤੂੰ ਮੈਂ ਕਹਾਂ ਤੂੰ ਆਪਣੇ ਸਿਰ ਤੇ ਕਰ ਦੇ ਜੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ ਸਾਡੇ ਬੱਚੇ ਤੁਹਾਨੂੰ ਕੁਝ ਨਹੀਂ ਕਹਿੰਦੇ ਅਸੀਂ ਤੇ ਸਿਰਫ ਆਪਣੇ ਕੋਠੇ ਖਲੋਣੇ ਆ ਇਹਨਾਂ ਨੂੰ ਡਾਰ ਰੇਵਾ ਕਿ ਇਹ ਕਰਿਆ ਸਾਡੀਆਂ ਸ਼ਿਕਾਇਤਾਂ ਪੁਲਿਸ ਵਾਲਿਆਂ ਨੂੰ ਲਾਉਂਦੇ ਹਾਂ ਨੂੰ ਕੀ ਲੋੜ ਪਈ ਲਾਉਂਦੀ ਤੁਹਾਨੂੰ ਕਿੰਨਾ ਖਤਰਾ ਨਾ ਤੁਹਾਨੂੰ ਬਹੁਤ ਖਤਰਾ ਮੇਰਾ ਬੇਟਾ ਵੀ ਜਾਣਦਾ ਮੇਰੇ ਘਰ ਦੇ ਸਾਰੇ ਫੈਮਲੀ ਜਾਣਦੀ ਕੰਮਾਂ ਤੇ ਮੁੰਡੇ ਸਾਡੇ ਸਾਨੂੰ ਖਤਰੇ ਖਤਰਾ ਵਾ ਕੋਈ ਕੱਲ ਨੂੰ ਗੱਲ ਬਾਤ ਹੋਵੇ ਕਾਰਵਾਈ ਕਰਨ ਇਹਨਾਂ ਤੇ ਕੀਤੀ ਜਾਵੇ ਇਹ ਦੋ ਘਰ ਹੈਗੇ ਜੀ ਇੱਕ ਸ਼ਮੀ ਲਾ ਕੇ ਕਬਲ ਦਾ ਮੁੰਡਾ ਜੇ ਇਹ ਤਿੰਨ ਭਰਾ ਇਹ ਜੀ ਸੂਰਜ ਕੀ ਮੰਗ ਕਰਦੇ ਨੇ ਮੰਗੇ ਕਰਦੇ ਮੈਨੂੰ ਇਨਸਾਫ ਮਿਲ ਜਾਵੇ ਮੇਰੇ ਬੇਟੇ ਦੇ ਛੱਟਾ ਮੇਰੇ ਸਾਰੇ 5 6 ਜੀ ਕਰਦੇ ਇਹਨਾਂ ਨੇ 3 ਛੱਟਾਂ ਕੇ 22 ਟਾਂਕੇ 18 18 ਟਾਂਕੇ ਲਗੇ ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਪੁੱਲਸਦੀ ਹਿੰਦੀ ਸੀਡੀ ਵੀ ਹੈ ਸਮਝ ਸੀਡੀ ਹੈਗੀ ਹੈ ਸੀਡੀ ਹੈਗੀ ਹੈ ਮੇਰੇ ਕੋਲ ਵੀਡੀਓ ਹੈਗੀਆਂ ਮੈਂ ਸਾਰਾ ਕੁਝ ਦਿਖਾਵਾਂਗੀ ਜਿੱਦਾਂ ਇਹਨਾਂ ਨੇ ਗੇਟ ਤੋੜਿਆ ਮੇਰਾ ਬਾਕੀ ਜੋ ਵੀ ਕਾਰਵਾਈ ਹੈ ਤੇ ਮੇਰੀ ਕੀਤੀ ਜਾਵੇ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ ਮੈਨੂੰ ਖਤਰਾ ਹੀ ਖਤਰਾ ਕਦੀ ਇਹ ਗਵਾਂਡੀਆਂ ਦੇ ਕਹਿ ਕੁੜੀ ਦੇ ਇੱਕ ਵਹਾਲ ਖਿੱਚ ਕੇ ਅੰਦਰ ਹੋਟਲ ਦੇ ਕਹਿ ਦੀ ਐਲਸੀ ਵੀ ਤੋੜਉਂਦੇ ਆ ਆ ਤੀਜਾ ਚੌਥਾ ਚਾਂਸ ਵਾ ਇਹਨਾਂ ਨੇ 88 ਫੁੱਟ ਤੇ ਵੀ ਬੰਦਾ ਭਈ ਇਹਦੇ ਪੈਸੇ ਕੋ ਕੇ ਉਹਦੀਆਂ ਬਾਹਾਂ ਵਾਡਾ ਆ ਥੋੜੇ ਦਿਨ ਹੋ ਗਏ ਇਹਨਾਂ ਨੇ ਫੈਕਟਰੀ ਦੇ ਵਿੱਚ ਵੀ ਇੱਥੇ ਮੁੰਡਾ ਭਈਆ ਵੱਡਤਾ ਵਾ ਉਹਦੇ ਕੋ ਫੋਨ ਕੋ ਲਿਆ ਵਾ ਮੁੰਡੇ ਦੋ ਜਣਿਆਂ ਨੂੰ ਸੱਟਾਂ ਲਾਈਆਂ ਪਰ ਉਦੋਂ ਵੀ ਨਹੀਂ ਕੋਈ ਇਨਸਾਫ ਉਹਨਾਂ ਨੂੰ ਮਿਲਿਆ ਇਹਨਾਂ ਨੇ ਖੂਨ ਮੋਟਿਆ ਤੇ ਬਹੁਤ ਚੜ ਉਹ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ ਤੁਹਾਨੂੰ ਇਨਸਾਫ ਮਿਲਿਆ ਜਾਏਗਾ ਪਰ ਅਜੇ ਕੋਈ ਮੈਨੂੰ ਇਨਸਾਫ ਨਹੀਂ ਮਿਲਦਾ ਜਿਵੇਂ ਜੇ ਪੁਲਿਸ ਕਮਿਸ਼ਨਰ ਨੇ ਪੁੱਛਿਆ ਡੀਜੀ ਅੱਜ ਤੱਕ ਕੋਈ ਨਹੀਂ ਆਇਆ ਵੀ ਇਹਨਾਂ ਦੇ ਘਰ ਨਹੀਂ ਟੱਟਣਿਆ ਇਹਨਾਂ ਦੇ ਘਰ ਨਹੀਂ ਆਈਏ ਤੇ ਨਵੀਆਂ ਚੀਜ਼ਾਂ ਬਣ ਕੇ ਆਣੀਆਂ ਮਹੀਨੇ ਬਾਅਦ ਕੋਈ ਗੱਡੀ ਆ ਗਈ ਕਿਸੇ ਦਾ ਮੋਟਰਸਾਈਕਲ ਚੋਕ ਲਿਆ ਕਿਸੇ ਦੀ ਇਹਨਾਂ ਨੇ ਕੋ ਫੋਨ ਕੋਲ ਹੁੰਦੇ ਆ ਪੁਲਿਸ ਆਂਦੀ ਹੈ ਪੁਲਿਸ ਹੋ ਕੇ ਚੱਲ ਜੰਦੀ ਇਹਨਾਂ ਦੇ ਘਰ ਕੋਈ ਇਹਨਾਂ ਦੀ ਕਾਰਵਾਈ ਨਹੀਂ ਕਰਨਦੇ ਹੁਣ ਉਹ ਮੈਨੂੰ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ ਵੈਸੇ ਤੁਸੀਂ ਆਪਣੇ ਘਰ ਜਾਓ ਅਜੇ ਮੈਨੂੰ ਇਨਸਾਫ ਕੋਈ ਨਹੀਂ ਮਿਲਣਿਆ ਕੋਈ ਅ ਉਹ ਤੇ ਇੰਦਰਾ ਕਲੋਨੀ ਝਗੜਾ ਆ ਜੀ ਸਾਰਾ ਉਹਦੇ ਵਿੱਚ ਨਾ ਡੀਜੇ ਨੂੰ ਬੰਦ ਕਰਾਉਣ ਤੋਂ ਲੈ ਕੇ ਇੱਕ ਝਗੜਾ ਹੋਇਆ ਸੀ ਇੰਦਰਾ ਕਲੋਨੀ ਵਿੱਚ ਉਹਦੇ ਵਿੱਚ ਜਿਹੜਾ ਵੀ ਅਫੇਅਰ ਲਾਜ ਕਰ ਦਿੱਤੀ ਗਈ ਹੈ ਉਹਦੇ ਵਿੱਚ ਜਿਹੜੇ ਸੀ ਰੇਡ ਕਰਨੇ ਤੇ ਦੋਸ਼ੀਆਂ ਨੂੰ ਜਲਦੀ ਹੀ ਪਕੜਨ ਦੇ ਜਾਵੇਗਾ